ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਦੇ ਵਿੱਚ ਜੁੜ ਮਿਲ ਕਰਕੇ ਬੈਠੀ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼, ਰਹਿਮਤ, ਕਿਰਪਾ ਹੋਈ ਹੈ ਜੋ ਕਲਯੁਗ ਦੇ ਸਮੇਂ ਅੰਦਰ ਮਹਾਰਾਜੀਆਂ ਨੇ ਸਾਨੂੰ ਜਿੱਥੇ ਆਪਣੇ ਦਰਸ਼ਨ ਦੀਦਾਰ ਬਖਸ਼ਿਸ਼ ਕੀਤੇ ਨੇ, ਉਥੇ ਸਭ ਤੋਂ ਸ੍ਰੇਸ਼ਟ ਭਗਤੀ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਮਹਾਰਾਜਿਆਂ ਨੇ ਸਾਨੂੰ ਕੀਰਤਨ ਭਗਤੀ ਤੇ ਹਰੀ ਜਸ ਕੀਰਤਨ ਦੇ ਵਿੱਚ ਜੁੜਨ ਦਾ ਸਮਾਂ ਬਖਸ਼ਿਆ। ਇਹ ਬਹੁਤ ਵੱਡੀ ਕਿਰਪਾ ਹੈ ਜੋ ਸਾਨੂੰ ਮਹਾਰਾਜ ਨੇ ਆਪਣੇ ਚਰਨਾਂ ਕਮਲਾਂ 'ਚ ਬੁਲਾਇਆ। ਸੰਗਤ ਬੜੇ ਪਿਆਰ ਨਾਲ ਜੁੜੀ ਹੋਈ ਹੈ, ਭੈਣਾਂ ਵਾਲੇ ਪਾਸੇ ਭੈਣਾਂ, ਵੀਰਾਂ ਵਾਲੇ ਪਾਸੇ ਵੀਰ, ਤੇ ਸੰਗਤ ਬਾਹਰ ਵੀ ਬੈਠੀ ਹੋਈ ਹੈ। ਭਾਵੇਂ ਠੰਡ ਦਾ ਸਮਾਂ ਹੈ, ਅੰਦਰ ਬੈਠਣਾ ਕਈ ਵਾਰੀ ਮਨ ਨੂੰ ਹੁੰਦਾ ਵੀ ਅੰਦਰ ਠੰਡ ਲੱਗਦੀ ਹੈ, ਬਾਹਰ ਬੈਠੀ। ਪਰ ਪਿਆਰਿਓ, ਸੰਗਤ ਦਾ ਮਾਹੌਲ ਹੈ, ਸੰਗਤ ਦਾ ਵਾਤਾਵਰਨ ਹੈ। ਸੰਗਤ ਕਿਹਨੂੰ ਕਹਿੰਦੇ ਨੇ? ਸੰਗਤ ਰੌਲੇ ਰੱਪੇ ਦਾ ਨਾਮ ਨਹੀਂ ਹੈ। ਜਾਂ ਸੰਗਤ ਕੋਈ ਬਹੁਤਾ ਇਕੱਠ ਹੈ, ਜ਼ਿਆਦੇ ਲੱਖ ਦੋ ਲੱਖ ਬੰਦਾ ਬੈਠਾ ਤੇ ਆਪਾਂ ਕਹੀਏ ਵੀ ਸੰਗਤ ਬੈਠੀ ਹੈ, ਸੰਗਤ ਇਕੱਠ ਦਾ ਨਾਮ ਨਹੀਂ। ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛ ਲਈਏ ਵੀ ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੀ ਨਿਗਾਹ 'ਚ ਸੰਗਤ ਕਹਿੰਦੇ ਕਿਹਨੂੰ ਹੈ? ਤੇ ਮਹਾਰਾਜੀਆਂ ਨੇ ਬਿਲਕੁਲ ਕਲੀਅਰ ਬਚਨ ਕਰਤਾ, ਐਨ ਦੁੱਧੋਂ ਚਿੱਟਾ ਜਿਵੇਂ ਕਹਿ ਲਓ, ਸਾਧ ਸੰਗਤ ਜੀ ਸ਼ੀਸ਼ਾ ਦਿਖਾ ਦਿੱਤਾ। ਪਾਤਸ਼ਾਹ ਕਹਿੰਦੇ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਸਤ ਸੰਗਤ ਕੀ ਕਿਹਨੂੰ ਕਿਹਾ ਜਾਂਦਾ? ਸਤ ਸੰਗਤ ਕਿਹੜੀ ਹੈ? ਜਿੱਥੇ ਉਸ ਵਾਹਿਗੁਰੂ ਜੀ ਦੇ ਨਾਮ ਦੀ ਗੱਲ ਹੋਵੇ, ਕਿਸੇ ਦੁਨਿਆਵੀ ਬੰਦੇ ਦੀ ਸੋਭਾ ਹੀ ਨਾ ਹੋਈ ਜਾਵੇ, ਐਵੇਂ ਕਿਸੇ ਇਨਸਾਨ ਦੀ ਸੋਭਾ ਕਰੀ ਜਾਏ ਕੋਈ, ਕਿਸੇ ਮਾਇਆਧਾਰੀ ਦੀ ਸੋਭਾ ਕਰੀ ਜਾਏ ਕੋਈ, ਉਹ ਸਾਧ ਸੰਗਤ ਜੀ ਸਤਸੰਗ ਨਹੀਂ ਹੁੰਦੀ। ਸਤਸੰਗ ਕਿਹੜੀ ਹੈ? ਜਿੱਥੇ ਨਾਮ ਦੀ ਗੱਲ ਹੋਵੇ ਤੇ ਨਾਮ ਜਪਣ ਵਾਲੇ ਜਿਹੜੇ ਨਾਮੀ ਹੋ ਗਏ ਮਹਾਪੁਰਸ਼, ਜਿਨ੍ਹਾਂ ਨੂੰ ਅੱਜ ਆਪਾਂ ਯਾਦ ਕਰ ਰਹੇ ਹਾਂ।
ਸੰਤ ਬਾਬਾ ਪ੍ਰੇਮ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਦਾ ਨਾਮ ਵੀ ਪ੍ਰੇਮ ਹੈ ਤੇ ਕੀਤਾ ਵੀ ਪ੍ਰੇਮ ਹੈ ਤੇ ਹੋ ਵੀ ਪ੍ਰੇਮ ਦਾ ਰੂਪ ਹੀ ਗਏ। ਨਾਮ ਵੀ ਪ੍ਰੇਮ ਹੀ ਹੈ ਤੇ ਜ਼ਿੰਦਗੀ ਵਿੱਚ ਕੀਤਾ ਵੀ ਪ੍ਰੇਮ ਹੀ ਹੈ, ਬਾਣੀ ਨਾਲ, ਨਾਮ ਨਾਲ, ਭਜਨ ਨਾਲ, ਸੰਗਤ ਨਾਲ, ਪੁੰਨ ਕਰਮਾਂ ਦੇ ਨਾਲ। ਰੂਪ ਵੀ ਪ੍ਰੇਮ ਦਾ ਹੀ ਹੋ ਗਏ ਤੇ ਅੱਜ ਵੇਖੋ ਉਹਨਾਂ ਦੀ ਯਾਦ ਵਿੱਚ ਵੀ ਪ੍ਰੇਮ ਹੀ ਵਰਤ ਰਿਹਾ ਸਾਰੇ ਪਾਸੇ, ਜਿੱਧਰ ਮਰਜ਼ੀ ਦੇਖ ਲਓ ਪ੍ਰੇਮ ਹੀ ਪ੍ਰੇਮ ਹੈ। ਗੁਰੂ ਦਸ਼ਮੇਸ਼ ਪਾਤਸ਼ਾਹ ਦਾ ਵਚਨ ਹੈ, ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤੈਨ ਹੀ ਪ੍ਰਭ ਪਾਇਓ। ਗੁਰੂ ਘਰ ਵਿੱਚ ਸਭ ਤੋਂ ਪਹਿਲੀ ਸਾਧ ਸੰਗਤ ਜੀ ਕਲਾਸ ਪ੍ਰੇਮ ਦੀ ਹੈ। ਜਦੋਂ ਅਸੀਂ ਗੁਰੂ ਘਰ ਵਿੱਚ ਆਉਂਦੇ ਆ ਨਾ, ਇੱਥੇ ਸਭ ਤੋਂ ਪਹਿਲੀ ਕਲਾਸ ਪ੍ਰੇਮ ਦੀ ਹੈ। ਜੇ ਪ੍ਰੇਮ ਹੈ ਤਾਂ ਫਿਰ ਸਤਿਗੁਰੂ ਜੀ ਦੇ ਚਰਨਾਂ 'ਚ ਬੈਠਿਆ ਜਾਏਗਾ, ਜੇ ਪ੍ਰੇਮ ਹੀ ਹੈ ਨਹੀਂ ਤੇ ਬੈਠਿਆ ਹੀ ਨਹੀਂ ਜਾਣਾ। ਆ ਦੇਖਦੇ ਹੀ ਹੋ ਨਾ, ਕਈ ਉੱਠ ਕੇ ਗੇੜਾ ਦੇ ਦਿੱਤਾ, ਇੱਧਰ ਨੂੰ ਚਲੇ ਗਏ, ਉੱਧਰ ਨੂੰ ਚਲੇ ਗਏ, ਟਿਕਾ ਹੀ ਨਹੀਂ ਬਣਦਾ ਚਿੱਤ 'ਚ ਵੀ ਬਹਿ ਹੀ ਜਾਈਏ ਝੱਟ, ਚੌਂਕੜੇ ਮਾਰ ਕੇ ਸੁਣ ਹੀ ਲਈਏ ਸਤਿਗੁਰ ਦੀ ਬਾਣੀ। ਕਿਉਂਕਿ ਜਿਹੜਾ ਪ੍ਰੇਮ ਹੈ ਇਹ ਸਤਿਗੁਰ ਦੀ ਕਿਰਪਾ ਨਾਲ ਉਤਪੰਨ ਹੁੰਦਾ ਹੈ। ਜਿਵੇਂ ਪਹਾੜਾਂ ਦੇ ਵਿੱਚ ਚਸ਼ਮੇ ਵਹਿੰਦੇ ਨੇ ਨਾ, ਪਹਾੜਾਂ ਤੋਂ ਚਸ਼ਮੇ, ਉਹ ਕਿਸੇ ਦੇ ਵਗਾਏ ਨਹੀਂ ਹੁੰਦੇ ਜਾਂ ਕਿਸੇ ਨੇ ਕਹੀ ਮਾਰ ਕੇ ਨਹੀਂ ਉਹ ਚਸ਼ਮੇ ਲਾਹ ਕੇ ਲਿਆਂਦੇ ਹੁੰਦੇ, ਤਾਂ ਉਹ ਕੁਦਰਤੀ ਚਸ਼ਮੇ ਹੁੰਦੇ ਨੇ, ਕੁਦਰਤੀ ਫੁੱਟਦੇ ਨੇ ਉਹ ਚਸ਼ਮੇ। ਕੋਈ ਉਹਨਾਂ ਨੂੰ ਵਗਾਉਂਦਾ ਨਹੀਂ, ਕੋਈ ਉਹਨਾਂ ਨੂੰ ਜਾ ਕੇ ਕਹੀ ਦੇ ਨਾਲ ਕੋਈ ਸਾਧ ਸੰਗਤ ਜੀ ਵੱਢ ਕੇ ਨਹੀਂ ਲਿਆਉਂਦਾ ਥੱਲੇ ਪਾਣੀ। ਉਹ ਕੁਦਰਤੀ ਪਰਮੇਸ਼ਰ ਵੱਲੋਂ ਚਸ਼ਮੇ ਕੁਦਰਤੀ ਹੁੰਦੇ ਨੇ ਨੇਚਰਲੀ। ਇਹ ਜਿਹੜਾ ਪਿਆਰ ਹੈ ਨਾ, ਪਿਆਰ ਭਾਵੇਂ ਹੈ ਤਾਂ ਢਾਈ ਅੱਖਰਾਂ ਦਾ ਹੀ ਹੈ। ਕਿਸੇ ਨੇ ਬੜਾ ਪਿਆਰਾ ਲਿਖਿਆ, ਉਹ ਕਹਿੰਦਾ ਪੋਥੀ ਪੜ੍ਹ ਪੜ੍ਹ ਜੱਗ ਮੂਆ ਪੰਡਤ ਭਇਆ ਨਾ ਕੋਏ, ਢਾਈ ਅਕਸ਼ਰ ਪ੍ਰੇਮ ਕੇ ਪੜ੍ਹੇ ਸੋ ਪੰਡਤ ਹੋਏ। ਢਾਈ ਅੱਖਰ ਨੇ ਪ੍ਰੇਮ ਦੇ ਸਿਰਫ। ਦੁਨੀਆ ਪੋਥੀਆਂ ਪੜ੍ਹ ਪੜ੍ਹ ਕੇ, ਗ੍ਰੰਥ ਪੜ੍ਹ ਪੜ੍ਹ ਕੇ, ਪਤਾ ਨਹੀਂ ਕਿੰਨੀਆਂ ਕਿੰਨੀਆਂ ਪੜ੍ਹਾਈਆਂ ਕਰ ਕਰਕੇ ਲੋਕਾਂ ਨੇ ਸਾਧ ਸੰਗਤ ਜੀ ਆਪਣੇ ਮਨ ਨੂੰ ਹੰਕਾਰ ਸਹਿਤ ਕਰ ਲਿਆ ਵੀ ਸਾਡੀ ਪੜ੍ਹਾਈ ਕੀਤੀ ਹੈ। ਐਵੇਂ ਦੁਨੀਆ ਨੂੰ ਢਾਉਂਦੇ ਤਾਂ ਜ਼ਰੂਰ ਫਿਰਦੇ ਨੇ ਵੀ ਸਾਡੀ ਪੜ੍ਹਾਈ ਕੀਤੀ ਹੈ, ਅਸੀਂ ਚਾਰ ਅੱਖਰ ਪੜ੍ਹੇ ਹੋਏ ਆ, ਤੁਸੀਂ ਤੇ ਅਨਪੜ੍ਹ ਹੋ, ਏਦਾਂ ਦੂਜੇ ਨੂੰ ਨੀਵਾਂ ਤੇ ਦਿਖਾ ਸਕਦੇ ਨੇ। ਪਰ ਜੇ ਆਪਾਂ ਸਤਿਗੁਰੂ ਜੀ ਦੇ ਦਰ ਦੇ ਮੁਤਾਬਕ ਦੇਖੀਏ, ਜੇ ਸਤਿਗੁਰੂ ਜੀ ਦੇ ਦਰ ਦੇ ਮੁਤੱਲਕ ਦੇਖੀਏ, ਤੱਕੜੀ 'ਚ ਤੋਲ ਕੇ ਦੇਖੀਏ, ਇੱਥੇ ਵੀ ਗੱਲ ਪ੍ਰੇਮ ਦੀ ਹੋਈ ਹੋਣੀ ਹੈ। ਦਾਸ ਤੋਂ ਪਹਿਲਾਂ ਗੁਰਮੁਖ ਪਿਆਰੇ ਬੜਾ ਸੋਹਣਾ ਪ੍ਰੇਮ ਨਾਲ ਆਪ ਜੀ ਨੂੰ ਹਰੀ ਜਸ ਕੀਰਤਨ ਸੁਣਾ ਰਹੇ ਸੀ।
ਗੱਲ ਇੱਥੇ ਵੀ ਪ੍ਰੇਮ ਦੀ ਹੋਣੀ ਹੈ, ਪਰ ਇਸ ਪ੍ਰੇਮ ਦੇ ਵਿੱਚ ਤੇ ਸੰਸਾਰੀ ਪ੍ਰੇਮ ਦੇ ਵਿੱਚ ਅੰਤਰ ਬਹੁਤ ਹੈ ਭਾਈ। ਪ੍ਰੇਮ ਸੰਸਾਰੀ ਵੀ ਹੈ। ਜਿਹੜਾ ਸੰਸਾਰ ਦਾ ਪ੍ਰੇਮ ਹੈ ਨਾ, ਉਹ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ ਨੇ। ਭਾਈ ਗੁਰਦਾਸ ਜੀ, ਆਪਾਂ ਨੂੰ ਤਾਂ ਕਈਆਂ ਨੂੰ ਨਾਮ ਨਹੀਂ ਪਤਾ ਹੋਣਾ ਵੀ ਭਾਈ ਗੁਰਦਾਸ ਜੀ ਹੋਏ ਕੌਣ ਨੇ, ਕਿਉਂ ਆਪਾਂ ਇਤਿਹਾਸ ਤੋਂ ਬਹੁਤ ਦੂਰ ਹੋ ਜਾਂਦੇ ਹਾਂ। ਇਤਿਹਾਸ ਤਾਂ ਆਪਾਂ ਖੋਜਿਆ ਹੀ ਨਹੀਂ ਕਦੇ, ਪੜ੍ਹਿਆ ਹੀ ਨਹੀਂ ਕਦੇ, ਨਾ ਪੜ੍ਹਨ ਦੀ ਆਪਾਂ ਨੂੰ ਲੋੜ ਹੀ ਮਹਿਸੂਸ ਹੋਈ ਹੈ ਵੀ ਪੜ੍ਹ ਹੀ ਲਈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਸ ਪ੍ਰੇਮ ਦੀ ਗੱਲ ਕੀਤੀ ਹੈ। ਸੰਸਾਰ ਦਾ ਪ੍ਰੇਮ ਕੈਸਾ ਹੈ ਤੇ ਗੁਰੂ ਘਰ ਦਾ ਪ੍ਰੇਮ ਜਿਹੜਾ ਮਹਾਂਪੁਰਸ਼ਾਂ ਨੇ ਕੀਤਾ ਉਹ ਕੈਸਾ ਹੈ, ਜਿਹੜੇ ਪ੍ਰੇਮ ਦੇ ਵਿੱਚ ਅੱਜ ਆਪਾਂ ਬੰਨੇ ਬੈਠੇ ਹਾਂ। ਆ ਜਿਹੜਾ ਮਹਾਂਪੁਰਸ਼ਾਂ ਨੇ ਆਪਾਂ ਨੂੰ ਇੱਕ ਮਾਲਾ ਦੇ ਵਿੱਚ ਪਰੋਇਆ, ਦੇਖ ਲਓ ਕਿੰਨੇ ਸਾਲ ਹੋ ਗਏ ਬਰਸ਼ੀ ਮਨਾਉਂਦਿਆਂ ਨੂੰ। ਮੇਰੇ ਹਿਸਾਬ ਨਾਲ ਅਸੀਂ ਉਹੀ ਕਈ ਵਾਰੀ ਆ ਗਏ ਹੋਵਾਂਗੇ, ਸੱਤ ਅੱਠ ਵਾਰੀ ਤਾਂ ਅਸੀਂ ਉਹੀ ਦਰਸ਼ਨ ਕਰ ਲਿਆ ਆਪ ਜੀ ਦੇ। ਹਰੇਕ ਸਾਲ ਮਹਾਂਪੁਰਸ਼ਾਂ ਦੀ ਬਰਸ਼ੀ, ਮਹਾਂਪੁਰਖ ਕਹਿ ਕੇ ਤਾਂ ਨਹੀਂ ਜਾਂਦੇ ਵੀ ਮੇਰੀ ਬਰਸੀ ਮਨਾਇਓ ਭਾਈ, ਇਉਂ ਕਰਿਓ, ਅਖੰਡ ਪਾਠ ਕਰਾਇਓ, ਆਹ ਕਰਿਓ, ਲੰਗਰ ਲਾਇਓ, ਨਹੀਂ। ਜਦੋਂ ਉਹ ਦਿਨ ਆਉਂਦੇ ਨੇ ਤੇਈ, ਚੌਵੀ, ਪੱਚੀ ਤੇ ਆਪੇ ਹੀ ਹਿਰਦੇ ਚੋਂ ਪ੍ਰੇਮ ਦਾ ਫੁਹਾਰਾ ਫੁੱਟ ਪੈਂਦਾ ਵੀ ਮਹਾਂਪੁਰਸ਼ਾਂ ਦੀ ਬਰਸ਼ੀ ਆ ਗਈ, ਹੋਈਏ ਇਕੱਠੇ, ਮਨਾਈਏ ਦਿਨ, ਅਖੰਡ ਪਾਠ ਪ੍ਰਕਾਸ਼ ਕਰਾਈਏ, ਲੰਗਰ ਲਾਈਏ, ਮਹਾਂਪੁਰਸ਼ਾਂ ਦਾ ਦਿਨ ਆ ਗਿਆ। ਦੇਖ ਲਓ ਪਿਆਰਿਓ, ਮਹਾਂਪੁਰਸ਼ ਸਰੀਰ ਕਰਕੇ ਨਹੀਂ ਸਾਡੇ ਕੋਲ, ਸ਼ਬਦ ਕਰਕੇ, ਮਨ ਕਰਕੇ, ਕਿਰਪਾ ਕਰਕੇ ਤਾਂ ਅੱਜ ਵੀ ਵਿੱਚ ਹੀ ਨੇ ਸਾਡੇ। ਜੇ ਆਪਾਂ ਕਹੀਏ ਵੀ ਉਹ ਕਿਤੇ ਗਏ ਨੇ, ਗਏ ਉਹ ਕਿਤੇ ਨਹੀਂ ਹੈਗੇ। ਆਪਾਂ ਪਿੱਛੇ ਲਿਖ ਕੇ ਲਾਇਆ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਸਦ ਜੀਵੈ। ਤੇ ਇੱਥੋਂ ਹੀ ਕੁਦਰਤੀ ਅਸੀਂ ਪ੍ਰਕਰਨ ਸ਼ੁਰੂ ਕਰ ਲਿਆ ਵੀ ਐਸੀ ਮਰਨੀ ਜੋ ਮਰੈ। ਮੌਤ ਤਾਂ ਆਉਣੀ ਹੈ ਭਾਈ ਹਰੇਕ ਨੂੰ, ਇਹ ਨਹੀਂ ਕੋਈ ਕਹਿ ਸਕਦਾ ਵੀ ਕਿਸੇ ਨੂੰ ਮੌਤ ਨਹੀਂ ਆਉਣੀ। ਮੌਤ ਤਾਂ ਮੌਤ ਹੀ ਹੈ, ਭਾਵੇਂ ਦੀ ਉਹ ਪੈਗੰਬਰ ਹੋਏ ਨੇ, ਭਾਵੇਂ ਦੀ ਉਹ ਅਵਤਾਰ ਹੋਏ ਨੇ, ਭਾਵੇਂ ਦੀ ਉਹ ਜਿੰਨੇ ਮਰਜ਼ੀ ਜਪੀ ਤਪੀ ਹੋਏ ਨੇ, ਕੋਈ ਵੀ ਦੁਨੀਆ ਤੇ ਪੈਗੰਬਰ ਹੋਇਆ, ਕਾਲ ਤਾਂ ਇੱਕ ਦਿਨ ਆਇਆ ਹੀ ਹੈ ਸਾਰਿਆਂ ਨੂੰ। ਜਦੋਂ ਦਸਵੇਂ ਪਾਤਸ਼ਾਹ ਨੇ ਚੌਪਈ ਸਾਹਿਬ ਦੇ ਵਿੱਚ ਐਨ ਕਲੀਅਰ ਕਰ ਦਿੱਤਾ ਹੈ, ਇਹ ਗੁਰੂ ਦਸ਼ਮੇਸ਼ ਪਾਤਸ਼ਾਹ ਕਹਿ ਰਹੇ ਨੇ, ਕੋਈ ਆਮ ਇਨਸਾਨ ਨਹੀਂ ਕਹਿ ਰਿਹਾ, ਕੋਈ ਅਦਨਾ ਇਨਸਾਨ ਨਹੀਂ ਕਹਿ ਰਿਹਾ। ਦਸ਼ਮੇਸ਼ ਪਾਤਸ਼ਾਹ ਕਹਿੰਦੇ, ਕਾਲ ਪਾਏ ਬ੍ਰਹਮਾ ਬਾਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ।
ਕਹਿੰਦੇ ਜਦੋਂ ਬ੍ਰਹਮਾ ਵਰਗੇ ਦੇਵਤੇ ਕਾਲ ਦੇ ਅਧੀਨ ਨੇ, ਕਾਲ ਕੇ ਬਣਾਏ ਸਭੇ ਕਾਲ ਹੀ ਚਬਾਏ ਹੈ। ਕਾਲ ਦੇ ਹੀ ਬਣਾਏ ਨੇ ਸਾਰੇ। ਜਦੋਂ ਦੇ ਆਪਾਂ ਬਣੇ ਆ ਦੇਖ ਲਓ, ਪਹਿਲਾਂ ਬੱਚੇ ਜੇ ਹੁੰਦੇ ਸੀ ਤੇ ਹੌਲੀ ਹੌਲੀ ਪਤਾ ਲੱਗਾ ਜਵਾਨੀ ਕਦੋਂ ਆ ਗਈ। ਨਿਗਾਹ ਮਾਰੋ ਸਾਰੇ। ਅੱਜ ਮਹਾਂਪੁਰਸ਼ਾਂ ਦੀ ਯਾਦ 'ਚ ਆਏ ਆ, ਕੁਝ ਪੱਲੇ ਬੰਨ੍ਹ ਕੇ ਜਾਇਓ, ਕੋਈ ਗੱਲ ਪੱਲੇ ਪੈ ਜੇ, ਕੋਈ ਗੱਲ ਜੀਵਨ 'ਚ ਘਰ ਕਰ ਜੇ, ਕੋਈ ਗੱਲ ਜੀਵਨ 'ਚ ਅੰਕਿਤ ਕਰ ਜੇ। ਜੇ ਅੱਜ ਮਹਾਂਪੁਰਸ਼ਾਂ ਦੀ ਯਾਦ 'ਚ ਆਏ ਹੋ ਨਾ, ਕੋਈ ਗੱਲ ਸਾਧ ਸੰਗਤ ਜੀ ਘਰ ਕਰ ਜੇ ਜੀਵਨ ਦੇ ਵਿੱਚ। ਆ ਜਦੋਂ ਬੱਚੇ ਸੀਗੇ ਦੇਖ ਲਓ, ਜੰਮੇ ਸੀ, ਹੌਲੀ ਹੌਲੀ ਜਵਾਨੀ ਆ ਗਈ, ਜਵਾਨੀ ਤੋਂ ਬੁਢੇਪਾ ਆਉਣ ਲੱਗ ਗਿਆ, ਬੁੱਢੇ ਹੋ ਗਏ। ਲੱਗਾ ਪਤਾ ਕਿੱਧਰ ਗਏ ਦਿਨ? ਮਾਰੋ ਖਾਂ ਨਿਗਾਹ। ਆ ਕਈ ਕਹਿਣਗੇ ਜੀ ਪਤਾ ਹੀ ਨਹੀਂ ਲੱਗਾ ਕਦੋਂ ਬੁੱਢੇ ਹੋ ਗਏ।